ਤੁਸੀਂ।
ਮੇਰੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਜਰਨਲਿਸਟ, ਪੱਤਰਕਾਰ ਤੇ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ, ਪਹਿਲਾਂ ਗੁਰੂ ਮਹਾਰਾਜ ਦੀ ਬਖਸ਼ੀ ਫਤਿਹ ਦਾ ਜਵਾਬ ਫਤਿਹ 'ਚ ਦਿਓ। ਕਹਿੰਦੇ ਹੁੰਦੇ ਆ, ਜਿਹਦੀ ਜ਼ੁਬਾਨ ਤੇ ਫਤਿਹ, ਉਹਦੀ ਮੈਦਾਨ 'ਚ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਇਕੱਠੇ ਕਿਉਂ ਹੋਏ ਆ, ਸਭ ਤੋਂ ਵੱਡਾ ਸਵਾਲ ਇਹ ਹੈ। ਅਸੀਂ ਅੱਜ ਇੱਥੇ ਇਕੱਠੇ ਹੋਏ ਆ, ਸ਼ਾਇਦ ਜੇ ਇਹੀ ਇਕੱਠ ਉਦੋਂ ਰੱਖਿਆ ਜਾਂਦਾ ਜਦੋਂ ਰਣਜੀਤ ਸਿੰਘ ਗਿੱਲ ਤੇ ਪਰਚਾ ਹੋਇਆ ਸੀ ਗਿੱਦੜਬਾਹੇ ਦੇ ਵਿੱਚ, ਤਾਂ ਸ਼ਾਇਦ ਅੱਜ ਸਰਕਾਰਾਂ ਦਾ ਜਾਂ ਐਮਐਲਏ ਦਾ ਰੁਖ ਕੁਝ ਹੋਰ ਹੁੰਦਾ ਪੱਤਰਕਾਰਾਂ ਦੇ ਪ੍ਰਤੀ। ਜੇ ਇਹੀ ਇਕੱਠ ਉਦੋਂ ਰੱਖਿਆ ਜਾਂਦਾ ਜਦੋਂ ਸਾਡੇ ਵੱਡੇ ਵੀਰ ਤੇ ਪਰਚਾ ਹੋਇਆ ਸੀ, ਸਾਡੇ ਵੱਡੇ ਵੀਰ ਨੂੰ ਰਿਮਾਂਡ ਤੇ ਲਿੱਤਾ ਗਿਆ ਸੀ, ਤਾਂ ਸ਼ਾਇਦ ਅੱਜ ਸਰਕਾਰਾਂ ਦਾ ਰੁਖ ਕੁਝ ਹੋਰ ਹੁੰਦਾ ਤੇ ਲੋਕ ਵੀ ਇਸ ਚੀਜ਼ ਨੂੰ ਸਮਝਦੇ। ਜੇ ਇਹੀ ਇਕੱਠ ਉਦੋਂ ਰੱਖਿਆ ਜਾਂਦਾ ਜਦੋਂ ਸਾਡੇ ਲੋਕਾਂ ਨੂੰ ਕੁੱਟਿਆ ਜਾ ਰਿਹਾ ਸੀ, ਮਾਰਿਆ ਜਾ ਰਿਹਾ ਸੀ, ਸਾਡੇ ਲੋਕਾਂ ਨੂੰ ਲਤਾੜਿਆ ਜਾ ਰਿਹਾ ਸੀ ਤੇ ਸਟੇਟ ਦੇ ਅਸੀਂ ਖਿਲਾਫ ਭੁਗਤਦੇ ਉਦੋਂ, ਤਾਂ ਸ਼ਾਇਦ ਅੱਜ ਸਾਡੀ ਗੱਲ ਬਹੁਤ ਉੱਚੀ ਆਵਾਜ਼ ਦੇ ਵਿੱਚ ਉਹਨਾਂ ਭਵਨਾਂ ਤੱਕ ਪਹੁੰਚਦੀ, ਉਹਨਾਂ ਲੋਕਾਂ ਤੱਕ ਪਹੁੰਚਦੀ ਜਿਹੜੇ ਅਸੀਂ ਚੁਣ ਕੇ ਭੇਜਦੇ। ਅੱਜ ਅਸੀਂ ਇਕੱਠ ਰੱਖਿਆ, ਦੇਰ ਆਏ ਆ, ਪਰ ਫਿਰ ਵੀ ਧੰਨਵਾਦ ਹੈ ਕਿ ਅੱਗੇ ਤੋਂ ਜਿਹੜਾ ਸਾਡਾ ਇਹ ਇਕੱਠ ਆ ਇਸੇ ਤਰ੍ਹਾਂ ਜੁੜਿਆ ਰਹੇ, ਵੱਧਦਾ ਰਹੇ, ਕਿਉਂਕਿ ਸਾਨੂੰ ਸਟੇਟ ਨੇ ਵੰਡਿਆ, ਸਾਨੂੰ ਕਿਸੇ ਨੂੰ ਕਾਮਰੇਡ ਲਾਣੇ ਨਾਲ ਵੰਡਤਾ, ਕਿਸੇ ਨੂੰ ਸਿੱਖ ਸਿੱਖਾਂ ਦੇ ਵਿੱਚ ਵੰਡਤਾ, ਕਿਸੇ ਨੂੰ ਖਾਲਿਸਤਾਨੀਆਂ ਦੇ ਵਿੱਚ ਵੰਡਤਾ, ਇਸ ਨੂੰ ਸਾਨੂੰ ਵੰਡਿਆ ਗਿਆ। ਸਟੇਟ ਨੂੰ ਪਤਾ ਕਿ ਜੇਕਰ ਅਸੀਂ ਇਹਨਾਂ ਨੂੰ ਵੰਡਾਂਗੇ ਤਾਂ ਇਹ ਫਿਰ ਇਕੱਠੇ ਹੋ ਜਾਣਗੇ, ਇਹ ਸਾਡੇ ਖਿਲਾਫ ਲੜਨਗੇ। ਹੁਣ ਬਾਈ ਮਨਿੰਦਰ ਤੇ ਪਰਚਾ ਹੋਇਆ ਜਿਹੜਾ, ਉਸ ਪਰਚੇ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਇਕੱਠੇ ਹੋਏ ਹਾਂ। ਇਸ ਇਕੱਠ ਦਾ ਬਹੁਤ ਵੱਡਾ ਮਹੱਤਵ ਆ। ਇਸ ਇਕੱਠ ਨੂੰ ਜੇਕਰ ਅਸੀਂ ਜਿਉਂ ਦੀ ਤਿਉਂ ਰੱਖਣਾ, ਜੇਕਰ ਅਸੀਂ ਪਰਚਿਆਂ ਦਾ ਟਾਕਰਾ ਕਰਨਾ, ਸਾਹਮਣਾ ਕਰਨਾ, ਤਾਂ ਸਾਨੂੰ ਇਹ ਇਕੱਠ ਜਿਉਂ ਦੀ ਤਿਉਂ ਬਣਾ ਕੇ ਰੱਖਣਾ ਪਏਗਾ। 3 ਤਰੀਕ ਦੀ ਜਿਹੜੀ ਕਾਲ ਦਿੱਤੀ ਆ, ਉਸ ਦਾ ਸਵਾਗਤ ਕਰਦੇ ਆ ਤੇ ਉਸ ਕਾਲ ਦੇ ਵਿੱਚ ਵੱਧ ਚੜ੍ਹ ਕੇ ਵੱਧ ਤੋਂ ਵੱਧ ਜਿੰਨੇ ਅਸੀਂ ਹੰਭਲਾ ਮਾਰ ਸਕੇ ਓਨਾ ਮਾਰਾਂਗੇ ਤੇ ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਕਿ ਲਾਮਬੰਦ ਕਰਾਂਗੇ। ਤੇ ਇੱਥੇ ਹੀ ਮੈਂ ਆਪਣੀਆਂ ਗੱਲਾਂ ਜਿਹੜੀਆਂ ਕਿ ਸਮਾਪਤ ਕਰੂੰਗਾ, ਪਰ ਇੱਕ ਜ਼ਰੂਰ ਜਿਹੜੀ ਕਿ ਗੱਲ ਬੋਲ ਕੇ ਜਾਊਂਗਾ। ਜਦੋਂ ਸਿੱਖ ਰਾਜ ਦਾ ਅੰਤ ਹੋਇਆ ਸੀ ਤਾਂ ਉਦੋਂ ਸ਼ਾਮ ਸਿੰਘ ਅਟਾਰੀ ਦੇ ਨਾਲ ਵੀ ਇਸੇ ਤਰ੍ਹਾਂ ਹੀ ਧੋਖਾ ਹੋਇਆ ਸੀ। ਸ਼ਾਮ ਸਿੰਘ ਅਟਾਰੀ, ਆਹੀ ਮਹੀਨਾ ਸੀ ਫਰਵਰੀ ਦਾ, 1849 ਈਸਵੀ ਸੀ, ਆਖਰੀ ਥੰਮ ਸੀ ਜਿਹੜਾ ਡਿੱਗ ਜਾਂਦਾ ਤੇ ਕਈ ਉਦੋਂ ਵੀ ਰੋਲ ਜਿਹੜਾ ਕਿ ਪਹਾੜਾ ਸਿੰਘ ਦਾ ਅਦਾ ਕਰਦੇ ਨੇ, ਪਹਾੜਾ ਸਿੰਘ ਦੇ ਨਾਲ ਰਲ ਜਾਂਦੇ ਨੇ। ਤੇ ਸ਼ਾਮ ਸਿੰਘ ਅਟਾਰੀ ਜਦੋਂ ਘੋੜੇ ਤੇ ਚੜ੍ਹਦਾ ਤਾਂ ਉਦੋਂ ਉਹਦੇ ਘਰ ਵਾਲੀ ਦੀਆਂ ਬਾਂਗਾਂ ਫੜ ਲੈਂਦੇ ਆ ਘੋੜੇ ਦੀਆਂ। ਤੇ ਫਿਰ ਦੇਸ਼ ਪੰਜਾਬ ਕਵਿਤਾ ਦੇ ਵਿੱਚ ਪ੍ਰੋਫੈਸਰ ਮੋਹਨ ਸਿੰਘ ਲਿਖਦੇ ਨੇ, ਬਾਂਗਾਂ ਛੱਡ ਦੇ ਹੰਝੂਆਂ ਵਾਲੀਏ ਨੀ ਮੈਨੂੰ ਧਰਨ ਦੇ ਪੈਰ ਰਕਾਬ ਉੱਤੇ, ਸਾਡੇ ਦੇਸ਼ ਤੇ ਪਈ ਭੀੜ ਭਾਰੀ, ਵੈਰੀ ਟੁੱਟ ਪਏ ਨੇ ਸੋਹਣੇ ਪੰਜਾਬ ਉੱਤੇ। ਸੋ ਅੱਜ ਵੀ ਸਾਡੇ ਸੋਹਣੇ ਪੰਜਾਬ ਦੇ ਗੱਭਰੂਆਂ ਨੂੰ ਕਿਤੇ ਨਸ਼ੇੜੀ ਕਹਿ ਕੇ ਮਾਰ ਦਿੱਤਾ ਜਾਂਦਾ, ਕਿਤੇ ਤਸਕਰ ਕਹਿ ਕੇ ਮਾਰ ਦਿੱਤਾ ਜਾਂਦਾ। ਜੇਕਰ ਕੋਈ ਸਾਡੇ ਵਰਗਾ ਜਰਨਲਿਸਟ ਆ ਕੇ ਉਹਨਾਂ ਲੋਕਾਂ ਦੀ ਆਵਾਜ਼ ਬਣਦਾ ਤਾਂ ਉਹਨਾਂ ਤੇ ਮਨਿੰਦਰ ਵਰਗਿਆਂ ਦੇ ਪਰਚੇ ਕਰ ਦਿੱਤੇ ਜਾਂਦੇ। ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਮਾਂ ਥੋੜ੍ਹਾ ਜਿਹਾ ਜ਼ਿਆਦਾ ਲੈ ਗਿਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਹਰਜਿੰਦਰ ਹੋਣਾਂ ਨੇ ਗੱਲ ਬੜੀ ਵਧੀਆ ਕਹੀ ਹੈ, ਪਰ ਨਾਲ ਇਹ ਵੀ ਕਿ ਜਦੋਂ ਸਰਕਾਰ ਨਾਲ ਹੱਥ ਜੁੜੇ ਹੋਣ, ਫਿਰ ਸਿਰ ਜੋੜ ਕੇ ਬੈਠਣ ਦੀ ਲੋੜ ਹੁੰਦੀ ਹੈ ਤੇ ਸਿਰ ਜੋੜ ਲਿਆ ਕਰੀਏ। ਸੁਖਵਿੰਦਰ ਕੌਰ ਸਾਡੇ ਵਿੱਚ ਸ਼ਾਮਲ ਹੈ ਜੀ, ਅਸੀਂ ਉਹਨਾਂ ਨੂੰ ਵੀ ਚਾਹਾਂਗੇ ਕਿ ਉਹ ਮੰਚ ਤੇ ਆਉਣ। ਸਾਹਿਤ ਸੱਭਿਆਚਾਰ ਮੰਚ ਬਠਿੰਡਾ ਦੇ ਵੱਲੋਂ ਘੋਲ ਦੇ ਸਮਰਥਨ ਦਾ ਐਲਾਨ। ਅਤਰਜੀਤ ਜੀ ਨੂੰ ਮੈਂ ਤਾਂ ਕਿਹਾ ਸੀ ਕਿ ਉਹ ਇੱਥੇ ਵਿਚਾਰਾਂ ਦੀ ਸਾਂਝ ਪਾਉਣ, ਪਰ ਇਹ ਵੀ ਵਧੀਆ ਹੈ ਕਿ ਗੱਲ ਬਰੀਫ ਦੇ ਵਿੱਚ ਕਹਿ ਕੇ ਤਾਂ ਉਹ ਆਪਣਾ ਸੁਝਾਅ ਹੀ ਗਏ, ਕਹਿ ਕੇ ਤਾਂ ਆਪਣਾ ਸੁਝਾਅ ਹੀ ਗਏ ਨੇ। ਸੁਖਵਿੰਦਰ ਕੌਰ।
ਮੇਰੇ ਸਤਿਕਾਰਯੋਗ ਵੀਰਾਂ ਨੂੰ, ਮੇਰੇ ਬਜ਼ੁਰਗਾਂ ਨੂੰ, ਸਾਰੇ ਆਓ ਰਲ ਮਿਲ ਕੇ ਇੱਕ ਫਤਿਹ ਦੀ ਸਾਂਝ। ਫਤਿਹ। ਵੇਖੋ ਵੀਰੋ, ਜਿਹੜਾ ਇਹ ਟਾਈਮ ਆ, ਜਿਹੜਾ ਇਹ ਸਮਾਂ, ਇਹ ਸਮਾਂ ਆਪਾਂ ਨੂੰ ਇੱਕ ਇਕੱਠੇ ਹੋਣ ਦੀ ਲੋੜ ਆ। ਜਿਹੜੇ ਬੰਦਿਆਂ ਨੂੰ ਅੱਜ ਆਪਾਂ ਕੁਰਸੀਆਂ ਤੇ ਬਿਠਾਇਆ, ਉਹ ਰਾਜਨੀਤੀ ਦੇ ਨਸ਼ੇ ਵਿੱਚ ਇੰਨੇ ਗਲਤਾਨ ਹੋ ਗਏ, ਇੰਨੇ ਖੁੱਭ ਚੁੱਕੇ ਆ ਕਿ ਉਹਨਾਂ ਨੂੰ ਧੀਆਂ ਭੈਣਾਂ ਦੀ ਇੱਜ਼ਤ ਦੀ ਕੋਈ ਪਰਵਾਹ ਨਹੀਂ ਰਹੀ। ਉਹਨਾਂ ਨੂੰ ਮੇਰੇ ਬਜ਼ੁਰਗਾਂ ਦੀ, ਮੇਰੇ ਵੀਰਾਂ ਦੀਆਂ ਪੱਗਾਂ ਦੀ ਕੋਈ ਪਰਵਾਹ ਨਹੀਂ ਰਹੀ। ਉਹਨਾਂ ਨੂੰ ਰਾਮਗੜ੍ਹੀਆ ਪਰਿਵਾਰ ਦੀ ਕੋਈ ਪਰਵਾਹ ਨਹੀਂ ਰਹੀ। ਜਿਹੜਾ ਅੱਜ ਸਾਡੇ ਔਰਤਾਂ ਵੱਲ ਅੱਖ ਚੱਕੂਗਾ ਜਾਂ ਔਰਤਾਂ ਨੂੰ ਕੋਈ ਅਪਸ਼ਬਦ ਬੋਲੂਗਾ, ਤਾਂ ਅਸੀਂ ਔਰਤਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ, ਹਿੱਕ ਡਾਹ ਕੇ ਅਸੀਂ ਉਹਨਾਂ ਦੇ ਖਿਲਾਫ ਜ਼ਰੂਰ ਖੜਾਂਗੇ, ਚਾਹੇ ਉਹ ਕਿੱਡਾ ਵੀ ਵੱਡਾ ਨੇਤਾ ਹੋਵੇ। ਦੂਜੀ ਗੱਲ ਰਾਮਗੜ੍ਹੀਆ ਪਰਿਵਾਰ ਦੀ, ਉਹ ਭਾਈ, ਇਹ ਰਾਮਗੜ੍ਹੀਆ ਪਰਿਵਾਰ ਜਿਨ੍ਹਾਂ ਦੇ ਬਾਰੇ ਬੋਲਦੇ ਹੋ ਤੁਸੀਂ, ਇਹ ਉਹ ਰਾਮਗੜ੍ਹੀਆ ਪਰਿਵਾਰ ਆ, ਜਿਹੜੀਆਂ ਕੁਰਸੀਆਂ ਤੇ ਤੁਸੀਂ ਬਹਿੰਦੇ ਆ ਨਾ, ਇਹ ਉਹ ਰਾਮਗੜ੍ਹੀਆ ਪਰਿਵਾਰ ਦੀਆਂ ਹੀ ਬਣਾਈਆਂ ਹੋਈਆਂ। ਇਹ ਉਹ ਰਾਮਗੜ੍ਹੀਆ ਪਰਿਵਾਰ ਆ। ਬਚਪਨ ਦੇ ਵਿੱਚ ਯਾਦ ਕਰੋ, ਜਦੋਂ ਤੁਹਾਡੇ ਮੰਜਿਆਂ ਦੀਆਂ ਬਾਹੀਆਂ ਚੂਲਾਂ ਢਿੱਲੀਆਂ ਹੋ ਜਾਂਦੀਆਂ ਸੀ ਨਾ, ਫਾਲੇ ਲਾ ਕੇ ਇਹੀ ਸਿੱਧੀ ਕਰਦੇ ਹੁੰਦੇ ਸੀ ਤੁਹਾਡੇ ਮੰਜੇ ਦੀ ਪਾਈ। ਇਹ ਉਹ ਰਾਮਗੜ੍ਹੀਆ ਪਰਿਵਾਰ ਆ ਤੇ ਜਿਹੜੀ ਪੱਗ ਦੀ ਤੁਸੀਂ ਗੱਲ ਕਰਦੇ ਹੋ, ਇਹ ਉਹ ਪੰਜਾਬ ਦੀ ਪੱਗ, ਪੰਜਾਬ ਦੀ ਸ਼ਾਨ ਹੈ। ਕਈ ਵਾਰੀ ਇਹ ਪੱਗਾਂ ਨੇ ਧੀਆਂ ਦੀਆਂ, ਔਰਤਾਂ ਤੇ ਇੱਜ਼ਤਾਂ ਦੀ ਰਾਖੀ ਵੀ ਕਰੀ ਆ। ਪਰ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਾਂਗੇ ਕਿ ਜੋ ਸਾਡੇ ਰਾਮਗੜ੍ਹੀਆ ਪਰਿਵਾਰ ਬਾਰੇ, ਸਾਡੀਆਂ ਭੈਣਾਂ ਬਾਰੇ, ਔਰਤਾਂ ਬਾਰੇ ਤੇ ਪੱਗ ਬਾਰੇ ਗਲਤ ਸ਼ਬਦ ਬੋਲਿਆ, ਇਹ ਮੇਰੇ ਵੀਰ ਮਨਿੰਦਰ ਸਿੰਘ ਤੇ ਪਰਚਾ ਰੱਦ ਕਰਕੇ ਇਹ ਪਰਚਾ ਉਸ ਐਮਐਲਏ ਤੇ ਕੀਤਾ ਜਾਵੇ ਜਿਹੜੇ ਅੱਜ ਸਾਡੀ ਪੰਜਾਬ ਦੀ ਸ਼ਾਨ ਨੂੰ ਹੱਥ ਪਾ ਰਹੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਰਨਲਿਸਟ ਮਨਿੰਦਰਜੀਤ ਸਿੰਘ ਬਰਾੜ ਵੀ ਨੇੜੇ ਰਹਿਣ, ਪਰ ਉਹ ਤੋਂ ਪਹਿਲਾਂ ਚਮਕੌਰ ਸਿੰਘ, ਲੋਕ ਅਧਿਕਾਰ ਲਹਿਰ, ਚਮਕੌਰ ਸਿੰਘ ਭੂੰਦੜ, ਉਹ ਆਪਣੇ ਵਿਚਾਰਾਂ ਦੀ ਸਾਂਝ ਪਾਉਣ। ਮੈਂ ਫੇਰ ਬੇਨਤੀ ਕਰਾਂ ਜੀ ਕਿ ਆਪਾਂ ਵਿਆਖਿਆ ਨਹੀਂ ਕਰਨੀ ਕਿਉਂਕਿ ਸਮਾਂ ਆਪਾਂ ਦੇਖਣਾ ਗਾ। ਉਹ ਤੋਂ ਬਾਅਦ ਇੱਕ ਕਮੇਟੀ ਬਣਨੀ ਹੈ, ਐਕਸ਼ਨ ਕਮੇਟੀ, ਤੇ ਫਿਰ ਅਗਲੀਆਂ ਸਲਾਹਾਂ ਹੋਣਗੀਆਂ। ਤਾਂ ਕਰਕੇ ਬਰੀਫ ਦੇ ਵਿੱਚ ਸੁਝਾਅ ਮੰਗੇ ਜਾ ਰਹੇ ਤੇ ਸੁਝਾਅ ਤੁਹਾਡਾ ਕੀ ਉਹ ਜ਼ਰੂਰ ਦੱਸੋ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁਲਾਰੇ ਬਹੁਤ ਹੈ, ਸਮਾਂ ਘੱਟ ਹੈ। ਦਾਸ ਚਮਕੌਰ ਸਿੰਘ ਭੂੰਦੜ। ਗੱਲ ਅੱਜ ਮਨਿੰਦਰ ਵੀਰ ਦੀ ਨਹੀਂ ਹੈ, ਗੱਲ ਸਾਰਿਆਂ ਦੀ ਹੈ। ਮੇਰਾ ਵੀ ਇਹਨਾਂ ਨੇ ਇੱਕ ਪੇਜ ਬੰਦ ਕੀਤਾ ਸੀ, ਤਾਂ ਮੈਂ ਸੰਖੇਪ ਦੇ ਵਿੱਚ ਇੰਨਾ ਹੀ ਕਹਿਣਾ ਚਾਹੂੰਗਾ ਕਿ ਦਾਸ ਫੌਜੀ ਵੀ ਹੈ, ਸਾਰੀਆਂ ਸਾਬਕਾ ਸੈਨਿਕ ਜਥੇਬੰਦੀਆਂ ਨਾਲ ਜੁੜਿਆ। ਥੋੜ੍ਹਾ ਜਿਹਾ ਸਾਨੂੰ ਲੇਟ ਪਤਾ ਲੱਗਿਆ। ਅਸੀਂ ਸਾਬਕਾ ਸੈਨਿਕਾਂ ਵੱਲੋਂ ਵੀ ਤੇ ਲੋਕ ਅਧਿਕਾਰ ਲਹਿਰ ਵੱਲੋਂ ਵੀ ਅਸੀਂ ਬਿਲਕੁਲ ਤੁਹਾਡਾ ਸਮਰਥਨ ਕਰਦੇ ਹਾਂ, ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਜਿੱਥੇ ਵੀ ਤੁਸੀਂ ਬੁਲਾਓਗੇ, ਉੱਥੇ ਅਸੀਂ ਸਾਬਕਾ ਸੈਨਿਕ ਤੇ ਲੋਕ ਅਧਿਕਾਰ ਲਹਿਰ ਦੋਨੇ ਅਸੀਂ ਤੁਹਾਡੇ ਨਾਲ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਸ ਗਰੇਵਾਲ ਹੋਰਾਂ ਨੇ ਦੱਸਿਆ ਕਿ ਜਿਹੜਾ 3 ਤਰੀਕ ਦਾ ਪ੍ਰੋਗਰਾਮ ਆ, ਉਹਦੇ ਵਾਸਤੇ ਇੱਕ ਪ੍ਰਬੰਧਕੀ ਕਮੇਟੀ ਬਣਨੀ ਹੈ, ਜਿਹਦੇ 'ਚ ਨਾਨ ਪੋਲੀਟੀਕਲ ਪਾਰਟੀਆਂ, ਜਥੇਬੰਦੀਆਂ, ਉਹਦੇ ਨੁਮਾਇੰਦੇ ਸ਼ਾਮਲ ਹੋਣਗੇ, ਪੱਤਰਕਾਰੀ ਭਾਈਚਾਰੇ ਨਾਲ ਸੰਬੰਧਿਤ ਲੋਕ ਸ਼ਾਮਲ ਹੋਣਗੇ। ਆਪਦਾ ਇੱਕ ਇੱਕ ਨੁਮਾਇੰਦਾ ਜ਼ਰੂਰ ਸਾਡੇ ਨਾਲ ਤੁਸੀਂ ਨਾਮ ਦੇ ਦਿਓ, ਜਿਹਦੇ ਤੇ ਅੱਗੇ ਵਿਚਾਰਾਂ ਹੋ ਸਕਣ। ਸੋ ਹੁਣ ਸਾਡੇ ਕੋਲੇ ਜਿਹੜੇ ਨਾਮ ਨੇ ਜੀ, ਉਹਨਾਂ ਦੇ ਵਿੱਚ PSPCL Contractor Worker Union Punjab Zone ਦੇ ਬਠਿੰਡਾ ਤੋਂ ਗੁਰਜੀਤ ਸਿੰਘ, ਉਹ ਆਪਣੇ ਵਿਚਾਰ ਰੱਖਣਗੇ ਔਰ ਨਾਲ ਹੀ ਕੁਝ ਕੁ ਨਾਂ ਹੋਰ ਨੇ ਜਿਹੜੇ ਇੱਥੇ ਹਾਜ਼ਰੀ ਲਵਾਉਣ ਦੇ ਵਾਸਤੇ ਆਉਣਗੇ। ਇਹਨਾਂ ਦੇ ਵਿੱਚੋਂ ਇੱਕ ਨਾਂ ਪਨਬਸ ਪੰਜਾਬ Roadways PRTC Contractor Worker Union 2511, ਇਹਨਾਂ ਦੇ ਕੁਲਵੰਤ ਸਿੰਘ ਸੂਬਾ ਪਟਨਾ। ਇਹ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਜੀ ਕਿ ਸਾਡੇ ਕੋਲ ਮੰਚ ਦੇ ਉੱਤੇ ਆਉਣ ਗੁਰਜੀਤ ਸਿੰਘ।
ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਇਨਸਾਫ ਫੰਡ ਜਥੇਬੰਦੀਆਂ ਅੱਜ ਇੱਥੇ ਟੀਚਰ ਹੋਮ ਦੇ ਵਿੱਚ ਪਹੁੰਚੀਆਂ, ਆਪਣੇ ਪੱਤਰਕਾਰ ਭਰਾ ਮਨਜਿੰਦਰ ਸਿੰਘ ਦੇ ਹੱਕ ਦੇ ਵਿੱਚ। ਸੋ ਤੁਹਾਨੂੰ ਦੱਸਣਾ ਬਣਦਾ ਹੈ ਵੀ ਅੱਜ ਤੋਂ 7-8 ਸਾਲ ਪਹਿਲਾਂ ਜਦੋਂ ਬਠਿੰਡਾ ਥਰਮਲ ਪੰਜਾਬ ਸਰਕਾਰ ਨੇ ਬੰਦ ਕੀਤਾ ਹੈ, ਉਦੋਂ ਇਹੀ ਪੱਤਰਕਾਰ ਭਰਾ ਸਾਡੀ ਆਵਾਜ਼ ਬਣੇ। ਅਸੀਂ ਆਪਦੇ ਕੱਚੇ ਪਿੱਲੇ ਰੁਜ਼ਗਾਰ ਨੂੰ ਬਚਾ ਸਕੇ। ਸੋ ਇਹਨਾਂ ਨੇ ਸਾਡੀ ਆਵਾਜ਼ ਚੱਕੀ ਤੇ ਅੱਜ ਸਾਡਾ ਵੀ ਜਿਹੜਾ ਫਰਜ਼ ਬਣਦਾ ਵੀ ਇਹਨਾਂ ਪੱਤਰਕਾਰਾਂ ਤੇ ਅੱਜ ਭੀੜ ਪਈ ਆ ਤੇ ਅਸੀਂ ਪੀਐਸਪੀਸੀਐਲ ਤੇ ਪੀਐਸਪੀਸੀਐਲ ਵੱਲੋਂ ਪੂਰਾ ਭਰੋਸਾ ਦਿਵਾਉਂਦੇ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ 3 ਤਰੀਕ ਦਾ ਇਹ ਪ੍ਰੋਗਰਾਮ ਉਲੀਕਿਆ ਗਿਆ, ਅਸੀਂ ਤਨਦੇਹੀ ਨਾਲ ਨਿਭਾਵਾਂਗੇ ਤੇ ਪੱਤਰਕਾਰਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਅਸੀਂ ਜਿਹੜਾ ਆਪਦਾ ਜਿਹੜਾ ਕੱਚਾ ਪਿੱਲਾ ਰੁਜ਼ਗਾਰ ਬਚਾ ਸਕਿਆ, ਪਰ ਅਸੀਂ ਬਠਿੰਡਾ ਥਰਮਲ ਤਾਂ ਨਹੀਂ ਬਚਾ ਸਕੇ, ਸਰਕਾਰਾਂ ਦੀਆਂ ਜਿਹੜੀ ਗੰਦੀਆਂ ਨੀਤੀਆਂ ਪਾਲਿਸੀਆਂ ਦੀ ਭੇਟ ਚੜ੍ਹਿਆ। ਪਰ ਅਸੀਂ ਇਹਨਾਂ ਨੇ ਸਾਡੀ ਆਵਾਜ਼ ਬਣੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਇਹ ਅੱਜ ਤੋਂ ਇਹ ਕੋਈ ਜਿਹੜਾ ਪ੍ਰੋਗਰਾਮ ਤੈਅ ਕਰਦੇ ਆ, ਉਹਦੇ ਨਾਲ ਅਸੀਂ ਤਨਦੇਹੀ ਨਾਲ ਨਿਭਾਵਾਂਗੇ। ਸੋ ਸਾਰੇ ਸਾਥੀਆਂ ਦਾ ਧੰਨਵਾਦ।
ਮਨਜੀਤ ਇੰਦਰ ਸਿੰਘ ਬਰਾੜ, ਪ੍ਰੈਸ ਕਲੱਬ ਆਫ ਬਠਿੰਡਾ ਦੇ ਪ੍ਰਧਾਨ, ਉਹ ਆਪਣੇ ਵਿਚਾਰ ਸਾਂਝੇ ਕਰਨ। ਇਸ ਤੋਂ ਬਾਅਦ ਦਿਲਬਾਗ ਸੀਵੀਆ ਹੋਰਾਂ ਨੂੰ ਮੈਂ ਕਹੂੰਗਾ ਕਿ ਉਹ ਤਿਆਰ ਰਹਿਣ। ਔਰ ਗੱਲ ਇਹ ਹੈ ਕਿ ਦੋ ਜਾਂ ਤਿੰਨ ਹੀ ਬੁਲਾਰੇ ਨੇ ਸਾਡੇ ਕੋਲ। ਅਗਲੀ ਰਣਨੀਤੀ ਹੈ ਜਿਹੜੀ ਉਦੋਂ ਬਾਅਦ ਬਖਤੌਰ ਢਿੱਲੋਂ ਸਾਹਿਬ ਸਟੇਜ ਤੋਂ ਸਾਂਝੀ ਕਰਨਗੇ।
ਇਸ ਸਥਾਨ ਤੇ ਬੈਠੇ ਮੇਰੇ ਛੋਟੇ ਭਰਾ ਮਨਜਿੰਦਰ ਸਿੰਘ ਪੱਤਰਕਾਰ ਸਾਹਿਬ, ਜੋ ਸੱਜਣ ਆਏ ਨੇ, ਸਾਰਿਆਂ ਨੂੰ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਅੱਜ ਥੋੜੇ ਆਪਸ਼ਨ ਤੇ ਥੋੜੇ ਸੱਦੇ ਤੇ ਇਲੈਕਸ਼ਨ ਕੀਤਾ ਹੈ, ਇਸੇ ਤਰ੍ਹਾਂ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ ਹੈ। ਅੱਗੇ ਵੀ ਇੱਕ ਦੋ ਵਾਰੀ ਬਠਿੰਡੇ ਦੇ ਪੱਤਰਕਾਰਾਂ ਤੇ ਪਰਚੇ ਹੋਏ ਹੈ ਔਰ ਆਪਣੀ ਇੰਨੀ ਬਿਊਟੀ ਹੈ ਨਹੀਂ ਸੀਗੀ। ਮੈਂ ਆਪਦੇ ਪ੍ਰੈਸ ਕਲੱਬ ਵੱਲੋਂ, ਉਹਨਾਂ ਸਾਥੀਆਂ ਵੱਲੋਂ, ਮਿੱਤਰਾਂ ਵੱਲੋਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਸਾਰੇ ਤੁਹਾਡੇ ਨਾਲ ਜੋ ਵੀ ਪ੍ਰੋਗਰਾਮ ਲਿਖੋਗੇ, ਜਿਸ ਚੀਜ਼ ਦਾ ਵੀ ਲਿਖੋਗੇ, ਤੁਹਾਡੇ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਰਜੀਤ ਪਾਤਰ ਨੇ ਲਿਖਿਆ ਕਿ ਐਨਾ ਸੱਚ ਨਾ ਬੋਲ, ਰਹਿ ਜਾਵੇਂ ਇਕੱਲਾ, ਚਾਰ ਕੁ ਬੰਦੇ ਰੱਖ ਲਾ, ਅਰਥੀ ਨੂੰ ਕੰਧਾ ਦੇਣ ਲਈ। ਪਰ ਸਾਡਾ ਬਠਿੰਡਾ ਹੈ, ਬਠਿੰਡੇ ਦੇ ਵਿੱਚ ਮਾਹੌਲ ਹੋਰ ਹੈ ਕਿ ਡੈੱਡ ਬੋਡੀ ਮਿਲ ਜੇ, ਸਹਾਰਾ ਵਾਲੇ ਚੱਕ ਕੇ ਲੈ ਜਾਂਦੇ, ਦੂਜੀ ਸੰਸਥਾ ਵਾਲੇ ਵੀ ਕਹਿਣਗੇ ਅਸੀਂ ਪਹਿਲਾਂ ਪਹੁੰਚੇ ਸੀ। ਇਸ ਕਰਕੇ ਸਾਡੇ ਤਾਂ ਸ਼ੇਰਾਂ ਦੇ ਮਤਲਬ ਵੀ ਹੋਰ ਹੈ ਕਿ ਸੱਚ ਲਈ ਸਲੀਬਾਂ ਤਿਆਰ ਨੇ, ਫਾਂਸੀਆਂ ਤੇ ਫੰਦੇ ਵੀ, ਲਾਸ਼ਾਂ ਕਦ ਮੁੜ ਕੇ ਦੇਂਦੀਆਂ, ਕਿਹਦੇ ਕਿਹਦੇ ਕੰਧੇ ਸੀ। ਮੈਂ ਕਹਿਣਾ ਕਿ ਇੱਕ ਪਾਸੇ ਮਨਿੰਦਰ ਹੋਰਾਂ ਨੂੰ ਵੀ ਮੈਸੇਜ ਕਰਕੇ ਸੱਦ ਹੀ ਲਿਆ ਜਾਵੇ, ਇੱਥੇ ਆਪਾਂ ਉਹਨਾਂ ਦਾ ਹੀ ਵੀ ਵਿਚਾਰ ਸਾਂਝੇ ਕਰਾ ਦਈਏ ਕਿ ਗੱਲ ਅਸਲ 'ਚ ਹੈ ਕੀ। ਉਹ ਤੋਂ ਪਹਿਲਾਂ ਦਿਲਬਾਗ ਸਵੀਆ।
ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇੱਕ ਸੁਝਾਅ ਦੇਣਾ ਸੀਗਾ, ਕਿਉਂਕਿ ਜਦੋਂ ਵੀ ਕੋਈ ਅੰਦੋਲਨ ਹੁੰਦਾ ਨਾ, ਤਾਂ ਉਦੋਂ ਐਂਡ ਤੇ ਆ ਕੇ ਇੱਕ ਕਮੇਟੀ ਬਣਦੀ ਹੈ ਤੇ ਉਹਦੇ 'ਚ ਇਹ ਫੈਸਲਾ ਕੀਤਾ ਜਾਂਦਾ ਕਿ ਅਸੀਂ ਜੀ ਗੈਰ ਰਾਜਨੀਤਿਕ ਜਥੇਬੰਦੀਆਂ ਦੇ ਬੰਦੇ ਲੈ ਕੇ ਕਮੇਟੀ ਬਣਾਉਣੀ ਹੈ। ਮੇਰਾ ਇਹ ਸੁਝਾਅ ਵੀ ਅਸੀਂ ਕਰਦੇ ਸਾਰਾ ਦਿਨ ਰਾਜਨੀਤੀ ਆ, ਸਾਰੇ ਚੈਨਲਾਂ ਦੇ ਉੱਤੇ ਸਾਰਾ ਦਿਨ ਅਸੀਂ ਰਾਜਨੀਤਿਕ ਬੰਦਿਆਂ ਨੂੰ ਲੈ ਕੇ ਵਿਚਾਰ ਚਰਚਾ ਕਰਦੇ ਹਾਂ ਤੇ ਰਾਜਨੀਤੀ ਦੇ ਨਾਲ ਹੀ ਅਸੀਂ ਸਾਰੇ ਜੁੜੇ ਹਾਂ ਤੇ ਵੋਟਾਂ ਵੀ ਅਸੀਂ ਪਾਉਣ ਜਾਂਦੇ ਹਾਂ। ਜਦੋਂ ਕੋਈ ਸਰਕਾਰ ਗਲਤ ਕੰਮ ਕਰਦੀ ਹੈ, ਅਸੀਂ ਆਲੋਚਨਾ ਕਰਦੇ ਹਾਂ, ਮਤਲਬ ਸਾਰਾ ਜਿਹੜਾ ਤਾਣਾ ਬਾਣਾ ਉਹ ਰਾਜਨੀਤਿਕ ਹੈ। ਤੇ ਜਦੋਂ ਕੋਈ ਕਮੇਟੀ ਬਣਦੀ ਹੈ, ਕਹਿੰਦੇ ਜੀ ਅਸੀਂ ਰਾਜਨੀਤਿਕ ਬੰਦੇ ਨਹੀਂ ਲੈਣੇ। ਮੇਰਾ ਸੁਝਾਅ ਇਹ ਹੈ ਕਿ ਜਿਹੜਾ ਸੱਤਾ ਧਿਰ ਹੈ ਉਹਨੂੰ ਛੱਡ ਕੇ ਤੁਸੀਂ ਸਾਰੀਆਂ ਰਾਜਨੀਤਿਕ ਪਾਰਟੀਆਂ ਦਾ ਇੱਕ ਇੱਕ ਬੰਦਾ ਕਮੇਟੀ ਦੇ ਵਿੱਚ ਕਿਉਂ ਨਹੀਂ ਲੈਂਦੇ? ਉਹ ਕਮੇਟੀ ਦੇ ਵਿੱਚ ਅੱਜ ਹੋਣਗੇ ਤੇ ਕੱਲ੍ਹ ਨੂੰ ਜਦੋਂ ਉਹ ਪਾਵਰ 'ਚ ਹੋਣਗੇ ਤਾਂ ਕੀ ਤੁਸੀਂ ਉਹਨਾਂ ਨੂੰ ਕਹਿ ਨਾ ਸਕੋਗੇ ਉਸ ਦਿਨ ਤੁਸੀਂ ਕਮੇਟੀ 'ਚ ਬੈਠੇ ਨੇ ਆਹ ਗੱਲਾਂ ਕੀਤੀਆਂ ਸੀ, ਹੁਣ ਤੁਹਾਡੀ ਸੱਤਾ ਧਿਰ ਦੇ ਵਿੱਚ ਆ ਕੇ ਤੁਸੀਂ ਉਹ ਕੰਮ ਕਰੀ ਜਾਂਦੇ? ਤਾਂ ਮੇਰਾ ਸੁਝਾਅ ਤੁਹਾਨੂੰ ਇਹ ਹੈ ਕਿ ਜਿਨ੍ਹਾਂ ਨੇ ਸਾਡੇ ਤੇ ਬੰਦੇ ਤੇ ਪਰਚਾ ਕੀਤਾ, ਉਹਨਾਂ ਨੂੰ ਛੱਡ ਕੇ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਬੰਦਿਆਂ ਨੂੰ ਕਮੇਟੀ ਦੇ ਵਿੱਚ ਸ਼ਾਮਲ ਕਰੋ, ਉਹਨਾਂ ਦੇ ਹੱਥ ਵੱਢੋ ਅੱਜ ਕਿ ਉਦੋਂ ਤੁਸੀਂ ਆ ਕੇ ਸਾਡੇ ਨਾਲ ਪੁਤਲੇ ਫੂਕ ਕੇ ਮੁਜ਼ਾਹਰੇ ਕਰਕੇ ਗਏ ਸੀ, ਮੁੜ ਕੇ ਉਹਨਾਂ ਨੇ ਤੁਹਾਨੂੰ ਨੇੜੇ ਨਹੀਂ ਲੱਗਣ ਦੇਣਾ। ਸੋ ਮੇਰੀ ਤਾਂ ਇੰਨੀ ਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਧੰਨਵਾਦ ਜੀ। ਹੁਣ ਹੋਰ ਬੁਲਾਰੇ ਬੇਸ਼ੱਕ ਸਾਡੇ ਕੋਲ ਬਹੁਤ ਸਾਰੇ ਨੇ, ਵੱਖ-ਵੱਖ ਜਥੇਬੰਦੀਆਂ ਦੇ ਨੇ, ਉਹਨਾਂ ਤੋਂ ਮਾਫੀ, ਕਿਉਂਕਿ ਲਗਭਗ ਵਿਚਾਰ ਆਪਣੇ ਇੱਕੋ ਜਿਹੇ ਹੀ ਆ। ਜੇ ਵੱਖਰੇ ਵਾਲੇ ਵਿਚਾਰ ਆ ਕਿਸੇ ਦੇ ਤਾਂ ਜ਼ਰੂਰ ਸਾਨੂੰ ਦੱਸ ਦੇ ਕਿ ਉਹ 3 ਤਰੀਕ ਵਾਲੇ ਪ੍ਰੋਗਰਾਮ ਦੇ ਨਾਲ ਸਹਿਮਤ ਜਾਂ ਅਸਹਿਮਤ ਨੇ, ਫਿਰ ਆਪਾਂ ਉਹ ਤਰੀਕੇ ਨਾਲ ਉਹਦੀ ਗੱਲਬਾਤ ਕਰ ਸਕੀਏ। ਹੁਣ ਸੀਨੀਅਰ ਜਰਨਲਿਸਟ ਬਖਤੌਰ ਢਿੱਲੋਂ ਜੀ ਮੰਚ ਤੇ ਆਉਣ ਤੇ ਅਗਲੀ ਰਣਨੀਤੀ ਦੇ ਬਾਰੇ ਦੱਸਣ। ਬਾਈ ਬਖਤੌਰ ਢਿੱਲੋਂ।
ਇਸ ਮੀਟਿੰਗ ਦੇ ਵਿੱਚ ਸ਼ਾਮਲ ਸਾਰੇ ਸਾਥੀਆਂ ਦੀ ਸੇਵਾ ਵਿੱਚ ਬੇਨਤੀ ਹੈ, ਜਿਵੇਂ ਕਿ ਪਹਿਲਾਂ ਮੰਚ ਤੋਂ ਗੱਲ ਕਹੀ ਜਾ ਚੁੱਕੀ ਹੈ ਕਿ ਆਪਾਂ ਇੱਕ ਐਕਸ਼ਨ ਕਮੇਟੀ ਪਲੱਸ ਮਤਲਬ ਜਿਹੜੀ ਪ੍ਰਬੰਧਕ ਕਮੇਟੀ ਬਣਾਈਏ ਤਾਂ ਕਿ ਮੀਟਿੰਗ ਨੂੰ ਕਿਵੇਂ ਚਲਾਉਣਾ, ਉਹਦੇ ਲਈ ਵਿਸਥਾਰ ਨਾਲ ਵਿਚਾਰ ਵਟਾਂਦਰਾ ਕਰਕੇ ਉਹਦੇ ਮੁਤਾਬਕ ਹੀ ਚਲਾਇਆ ਜਾਵੇ, ਆਪਾਂ ਧਾਪੀ ਨਾ ਬਣੀਏ।
ਇਸ ਲਈ ਜਿੰਨੀਆਂ ਵੀ ਜਨਤਕ ਜਥੇਬੰਦੀਆਂ ਆਈਆਂ, ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਇੱਕ ਇੱਕ ਮੈਂਬਰ ਦਾ ਨਾਮ ਜਿਹੜਾ ਸੁਖਮੈਲ ਹੋਰਾਂ ਕੋਲੇ ਲਿਖਾ ਦੇਣ, ਕਿਉਂਕਿ ਸਾਂਝਾ ਕੰਮ ਹੈ, ਇਹਦੇ 'ਚ ਕੋਈ ਇਹ ਹੈ ਨਹੀਂ ਕੋਈ ਆਪਾਂ ਵੋਟਾਂ ਪਾਉਣੀਆਂ, ਵੋਟਾਂ ਤੋਂ ਬਗੈਰ ਹੀ। ਦੂਜੀ, ਮਨਿੰਦਰ ਹੋਣਾਂ ਨੂੰ ਜਿਵੇਂ ਕਿ ਧਨੇਰ ਸਾਹਿਬ ਕਹਿ ਕੇ ਗਏ ਸੀ ਕਿ ਬੁਲਾ ਲਿਆ ਜਾਵੇ, ਸੁਨੇਹਾ ਉਹਨਾਂ ਨੂੰ ਭੇਜਤਾ ਜੀ, ਕੁਝ ਹੀ ਮਿੰਟਾਂ ਦੇ ਵਿੱਚ ਉਹ ਸਾਡੇ ਦਰਮਿਆਨ ਪਹੁੰਚ ਜਾਣਗੇ। ਸੋ ਜਿਵੇਂ ਕਿ ਸੁਝਾਅ ਆਇਆ ਸੀ ਕਿ 3 ਤਾਰੀਖ ਨੂੰ ਆਪਾਂ ਪ੍ਰੋਟੈਸਟ ਕਰੀਏ, ਐਸਐਸਪੀ ਦਫ਼ਤਰ ਦਾ ਘਿਰਾਓ ਕਰਨਾ, ਜੋ ਵੀ ਕਰਨਾ ਹੈ। ਅੱਜ ਬੇਸ਼ੱਕ ਐਸਐਸਪੀ ਤੇ ਡੀਸੀ ਇੱਥੇ ਨਹੀਂ ਹੈ, ਪਰ ਫਿਰ ਵੀ ਇੱਕ ਰਾਏ ਜੀ ਬਣੀ ਹੈ ਮੋਟੇ ਤੌਰ ਤੇ, ਕੁਝ ਜਨਤਕ ਜਥੇਬੰਦੀਆਂ ਦੇ ਸਾਥੀਆਂ ਨਾਲ ਗੱਲ ਕੀਤੀ ਹੈ ਕਿ ਜਿੰਨਾ ਕੁ ਆਪਣਾ ਜੇ ਸ਼ਕਤੀ ਹੈ, ਸ਼ਕਤੀ ਨੂੰ ਇਹਨੂੰ ਆਪਾਂ ਜਥੇਬੰਦਕ ਰੂਪ ਦੇ ਵਿੱਚ ਲੈ ਕੇ ਡਿਸਟ੍ਰਿਕਟ ਜਿਹੜਾ ਪ੍ਰਸ਼ਾਸਨਿਕ ਦਫ਼ਤਰ ਹੈ ਉਸ ਤੱਕ ਮਾਰਚ ਕਰੀਏ, ਮਨਿੰਦਰ ਨੂੰ ਨਾਲ ਲੈ ਕੇ ਜਾਈਏ ਔਰ ਅਸੀਂ ਉੱਥੇ ਚੇਤਾਵਨੀ ਦੇਈਏ ਵੀ ਮਨਿੰਦਰ ਖੜਾ ਹੈ, ਤੁਸੀਂ 3 ਤਾਰੀਖ ਤੱਕ FIR ਰੱਦ ਕਰਕੇ ਤੇ ਉਹਦੇ ਖਿਲਾਫ ਕਰੋ ਤੇ ਨਹੀਂ ਅਸੀਂ ਵੱਡਾ ਐਕਸ਼ਨ ਕਰਾਂਗੇ। ਜਿਵੇਂ ਕਿ ਵੱਖ-ਵੱਖ ਸਾਥੀ ਦੱਸ ਕੇ ਗਏ ਆ, ਸਾਡੇ ਕੋਲ ਵੀ ਫੀਡਬੈਕ ਆਈ ਹੈ ਕਿ ਇਸ ਇਕੱਤਰਤਾ ਦੀ ਵਜ੍ਹਾ ਕਾਰਨ ਜਿਹੜੀ ਅੱਜ ਇਕੱਤਰਤਾ ਹੋਈ ਹੈ ਤੇ ਜਿਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਪ੍ਰੈਸ਼ਰ ਬਣਿਆ, ਪ੍ਰਸ਼ਾਸਨਿਕ ਢਾਂਚਾ ਹੱਲਿਆ ਪਿਆ ਹੈ, ਉਹ FIR ਰੱਦ ਕਰਨ ਨੂੰ ਤਿਆਰ ਹੈ, ਲੇਕਿਨ ਸਾਡਾ ਕੰਮ ਇਕੱਲੀ FIR ਰੱਦ ਕਰਾਉਣੀ ਨਹੀਂ। ਸਾਡਾ ਜਿਹੜਾ ਅਗਲਾ ਜਿਹੜਾ ਹੈਗਾ ਐਕਸ਼ਨ ਹੈ, ਉਹ ਬਲਕਾਰ ਸਿੱਧੂ ਦੇ ਖਿਲਾਫ ਕੇਸ ਰਜਿਸਟਰ ਕਰਾਉਣਾ ਹੈ। ਇਸ ਲਈ ਇਹ ਤੋਂ ਬਾਅਦ ਜਦੋਂ ਮਨਿੰਦਰ ਹੋਣੀ ਆਉਂਦੇ ਹੈ ਤੇ ਫਿਰ ਆਪਾਂ ਸਾਰਿਆਂ ਨੇ ਉੱਥੇ ਜਾਣਾ, ਪਰ ਉਹ ਤੋਂ ਪਹਿਲਾਂ ਬੇਨਤੀ ਇਹ ਹੈ ਕਿ ਆਪਣੇ ਇੱਕ ਇੱਕ ਮੈਂਬਰ ਦਾ ਨਾਂ ਕਿਰਪਾ ਕਰਕੇ ਸੁਖਮੈਲ ਜੀ ਨੂੰ ਲਿਖਾ ਦਿਓ ਤਾਂ ਕਿ ਫਿਰ ਇੱਥੇ ਅਨਾਉਂਸ ਕਰ ਦੇਣ ਤੇ ਫਿਰ ਆਪਾਂ ਬੈਠ ਕੇ ਉਹਦੇ ਤੇ ਫਿਰ ਕੋਈ ਅਗਲਾ ਪ੍ਰੋਗਰਾਮ ਬਣਾਉਣਾ ਜਿਹੜਾ ਉਹ ਬਣਾ ਲਵਾਂਗੇ। ਧੰਨਵਾਦ।